ਸਵੇਰ ਦੇ ਦਸ ਵਜੇ ਹੋਏ ਆ ਤੇ ਟੈਂਪਰੇਚਰ ਮੈਨੂੰ ਲੱਗਦਾ, ਖੁਸ਼ੀ ਦੇਖਿਓ ਮਾੜਾ ਜਿਹਾ ਕਿੰਨਾ ਟੈਂਪਰੇਚਰ?
ਛੇ ਆ।
ਛੇ ਛੇ ਡਿਗਰੀ ਟੈਂਪਰੇਚਰ ਹੈ।
ਹੂੰ
ਠੰਡ ਬਹੁਤ ਜ਼ਿਆਦਾ ਯਾਰ, ਅੱਧ ਮਾਰਚ ਹੋ ਗਈ ਦੇਖ ਲਓ। ਤੇ ਜੂਨ ਜੁਲਾਈ ਚ ਦੱਸਦੇ ਆ ਇਹ, ਕਹਿੰਦੇ ਜੂਨ ਜੁਲਾਈ ਦੇ ਮਹੀਨੇ ਆ ਜਿਹੜਾ, ਉਦੋਂ ਮੌਸਮ ਥੋੜਾ ਜਿਹਾ ਸਹੀ ਹੋਣਾ। ਹੁਣ ਉਹਨਾਂ ਟਾਈਮ ਇੰਨੀ ਠੰਡ ਰਹਿਣੀ ਹੈ। ਤੇ ਇਹ ਘਰੇ ਮਿਸਤਰੀ ਲਾ ਰੱਖਿਆ ਇਹਨਾਂ ਨੇ, ਕੰਮਕਾਰ ਨਾਲ ਚੱਲੀ ਜਾਂਦਾ ਹੈਗਾ ਸਰ।
ਜੇ ਇਹਨਾਂ ਨੂੰ ਪਤਾ ਹੁੰਦਾ ਨਾ ਵੀ ਆਪਾਂ ਆ ਰਹੇ, ਫਿਰ ਹਟਾ ਦੇਣੇ ਸੀ।
ਹਾਂਜੀ, ਤੇ ਹੁਣ ਅਸੀਂ ਸਭ ਤੋਂ ਪਹਿਲਾਂ ਕਰਨਾ ਬ੍ਰੇਕਫਾਸਟ, ਪਰੌਂਠੇ ਖਾਣੇ ਆ ਤੇ ਫਿਰ ਨਿਕਲ ਜਾਣਾ ਹੈਗਾ।
ਉਹ ਸਰਪ੍ਰਾਈਜ਼ ਕਰਕੇ ਪਤਾ ਨਹੀਂ
ਇਹ ਨਾਨਕੇ ਵਾਲਿਆਂ ਨੂੰ ਪੁੱਛਦੇ ਆ ਪਰੌਂਠੇ ਇਹਨਾਂ ਨੇ ਬਣਾ ਤੇ ਕਿ ਨਾ।
ਮੰਨ ਰਹੇ ਆ ਹਜੇ ਤਾਂ।
ਪਰੌਂਠੇ ਬਣਾ ਦੇ ਮਾਮੀ ਜੀ?
ਬਣੀ ਜਾਂਦੇ ਨੇ ਪੁੱਤ।
ਬਣੀ ਜਾਂਦੇ ਨੇ, ਬਣਾ ਦਿਓ ਫਟਾਫਟ, ਦੂਰ ਦਾ ਸਫ਼ਰ ਹੈ ਸਾਡਾ ਅੱਜ।
ਨਹੀਂ, ਬਹੁਤ ਬਣ ਗਏ।
ਖਾਓ ਤੁਸੀਂ, ਠੰਡੇ ਹੋ ਰਹੇ।
ਲਓ ਮਾਮੀ ਜੀ ਪੂਰੀ ਸੇਵਾ ਤੇ ਲੱਗੇ ਹੋਏ ਨੇ ਵੀ ਭਾਣਜ ਤੇ ਭਾਣਜ ਨੂੰਹ ਆਏ ਨੇ ਤੇ ਪਰੌਂਠੇ ਪਰੌਂਠੇ ਲਾ ਕੇ ਖਵਾਈਏ। ਕੜਾਹ ਵੀ ਬਣਾਇਆ ਅੱਜ, ਤੁਸੀਂ ਬਣਾਇਆ ਕੜਾਹ?
ਉਹ ਮੈਂ ਬਣਾਇਆ ਗਾ।
Credit goes to Sandeep Kaur.
ਸਾਰਾ ਕੁਝ ਮੈਂ ਬਣਾਇਆ, ਬਸ ਇਹ ਉਹਦਾ ਪ੍ਰੈਪਿੰਗ ਤੇ ਲੱਗੀ।
ਠੀਕ ਹੈ। ਇਹ ਹੈ ਬਈ ਆਪਣਾ ਭਾਣਜਾ। ਹੈਲੋ ਜੀ। ਇਹ ਸਪੈਸ਼ਲੀ ਲੈਣ ਪਹੁੰਚਿਆ ਸੀ ਸਾਨੂੰ ਏਅਰਪੋਰਟ ਤੇ, ਇੰਨੀ ਦੂਰ ਆਇਆ ਅੱਠ ਘੰਟੇ ਦਾ ਸਫ਼ਰ ਕਰਕੇ, ਇਹ ਚਾਰ ਘੰਟੇ ਜਾਣ ਚਾਰ ਆਉਣ, ਹਨਾ। ਅੱਜ ਕਿੱਥੇ ਜਾ ਰਹੇ ਹਾਂ ਆਪਾਂ? ਕਿੱਥੇ ਹੈਂ, ਕਿੱਥੇ ਜਾ ਰਹੇ ਹਾਂ?
Liver Liverpool
Liverpool ਕੀ ਹੈ?
City in England.
city ਉੱਥੇ ਹੈ ਕੀ ਹੈ, ਕਿਉਂ ਜਾਣਾ ਉੱਥੇ?
ਉੱਥੇ ਹੈ ਕੀ ਹੈ? ਉੱਥੇ ਕੌਣ ਰਹਿੰਦਾ?
Gunnu.
Gunnu, ਇਹਦਾ ਨਾਮ ਹੈ ਗਨਵੀਰ ਸਿੰਘ। ਲਓ ਜੀ ਖਾਈਏ ਪਰੌਂਠੇ, ਚੱਲੀਏ ਫਿਰ।
ਲਿਆਓ ਲਿਆਓ ਪ੍ਰਸ਼ਾਦੇ ਲਿਆਓ।
ਮੈਨੂੰ ਦਹੀਂ ਪਾ ਦਿਓ ਜੀ ਤੇ ਨਾਲ ਚਟਨੀ ਤੇ ਨਾਲ ਪਰੌਂਠੇ ਬਸ। ਨਹੀਂ ਇੱਥੇ ਕਿਹਦੇ ਲੈ ਕੇ ਆਉਣਾ ਤੁਸੀਂ?
ਪ੍ਰਸ਼ਾਦ ਲਓਗੇ?
ਦੋਧੀ ਦਿਓ।
ਦੋਜੀ ਲਾ ਕੇ ਗਏ ਸੀ ਇੱਥੇ ਤੁਸੀਂ?
ਇਹ ਲਓ ਦੇਖੋ, ਕਿਸੇ ਪਾਸਿਓਂ ਲੱਗਦਾ ਵੀ ਇੰਗਲੈਂਡ ਤੁਰੇ ਫਿਰਦੇ ਆ। ਹੂੰ ਤੇ ਪਰੌਂਠੇ, ਮੱਖਣੀਆਂ, ਚਟਨੀਆਂ, ਦਹੀਂ ਤੇ ਨਾਲ ਕੜਾਹ, ਆਲੂ ਪਰੌਂਠੇ, ਕਮਾਲ।
ਆਲੂ ਪਰੌਂਠਾ, ਆਲੂ ਪਰੌਂਠੇ, ਆਲੂ ਪਰੌਂਠਾ।
ਲੋ ਵੀ ਚੱਲੀਏ, ਗੱਡੀ ਆ ਗਈ ਆਪਣੀ। ਤੇ ਜਿਹੜੇ ਬਾਹਰਲੇ ਨਾਨਕੇ ਹੁੰਦੇ ਆ, ਬਾਹਰਲੇ ਨਾਨਕਿਆਂ ਦੇ ਘਰੇ ਇੰਨਾ ਕੁ ਟਾਈਮ ਹੀ ਹੁੰਦਾ ਗਾ, ਬਸ ਇੱਕ ਦੋ ਦਿਨਾਂ ਦੇ ਪ੍ਰਾਹੁਣੇ। ਨਾ ਬਈ ਮਜ਼ਾਕ ਕਰਦੇ ਆ। ਸਮਾਨ ਰੱਖ ਲਿਆ ਜੀ ਸਾਰਾ?
ਜਿਹੜਾ ਆ ਕੇ ਇੱਕ ਹਫ਼ਤਾ,
ਸਾਨੂੰ ਹੱਥ ਨਹੀਂ ਲਾਉਣ ਦੇਣਾ ਕਿਸੇ ਨੂੰ, ਕਿਸੇ ਚੀਜ਼ ਨੂੰ, ਠੀਕ ਹੈ? ਕੰਮ ਅਸੀਂ ਪ੍ਰਾਹੁਣੇ ਆ ਤੁਹਾਡੇ ਹਜੇ।
ਮੈਂ ਕਿਹਾ ਜਿਹੜਾ ਆ ਕੇ ਇੱਕ ਹਫ਼ਤਾ ਦੁਬਾਰੇ ਲਾਉਣਾ ਭੈਣ ਦੇ ਘਰ ਤੋਂ, ਉਦੋਂ ਰੱਖਣਾ ਨਹੀਂ ਤੁਹਾਨੂੰ, ਬਾਈਕਾਟ ਕਰ ਦਾਂਗੇ।
ਚੰਗਾ ਮੰਮਾ ਜੀ, ਤੇ ਨੈਕਸਟ ਵੀਕ ਮਿਲਦੇ ਆ ਜੀ।
ਓਕੇ ਓਕੇ ਓਕੇ, ਜ਼ਰੂਰ ਜ਼ਰੂਰ ਜ਼ਰੂਰ,
ਜੀ ਫਿਰ ਲਾਵਾਂਗੇ ਪੰਜ ਛੇ ਦਿਨ, ਇੱਕ ਹਫ਼ਤਾ ਤੁਹਾਡੇ ਕੋਲ, ਠੀਕ ਹੈ ਜੀ।
ਓਹ ਬਿਲਕੁਲ, ਜ਼ਰੂਰ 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 ਜ਼ਰੂਰ।
ਚੰਗਾ ਜੀ ਮਾਮੀ ਜੀ, ਸਤਿ ਸ੍ਰੀ ਅਕਾਲ।
ਓਕੇ ਪੁੱਤ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹਾਂਜੀ ਜੀ, ਚੰਗਾ ਜੀ, ਇਹ ਮੁੰਡਾ ਹੈ ਜੀ ਸਾਡਾ, ਹਜੇ ਗ੍ਰੈਜੂਏਸ਼ਨ ਕਰਦਾ।
ਬਾਏ। ਤਿੰਨ ਚਾਰ ਦਿਨ ਅਸੀਂ ਮਿਸ ਕਰਾਂਗੇ ਤੁਹਾਨੂੰ।
ਪਿਛਲੇ ਵਲੌਗ 'ਚ ਵੀ ਬੋਲਿਆ ਸੀਗਾ, ਇਹਦੇ ਲਈ ਅਸੀਂ ਸੋਹਣੀ ਜੀ ਕੰਨਿਆਂ ਦੀ ਜ਼ਰੂਰਤ ਹੈ, ਲੱਭ ਰਹੇ ਹਾਂ ਅਸੀਂ।
ਪਹਿਲਾਂ ਮੈਂ ਦੇਖ ਲਈ।
ਚੰਗਾ ਸੁਖਵੀਰ, ਚੰਗਾ ਸੰਦੀਪ।
ਮੁੰਡਾ ਸੰਗ ਗਿਆ, ਉਹਨੂੰ ਭੱਜ ਜਾਣਾ ਫੇਰ।
ਹੈਂ?
ਮੁੰਡਾ ਸੰਗ ਗਿਆ।
ਉਹ ਮੁੰਡਾ ਫੇਰ ਸੰਗ ਗਿਆ।
ਅੱਛਾ ਸੰਗ, ਚੱਲ ਕੋਈ ਗੱਲ ਨੀ।
ਓਕੇ ਬਾਈ,
ਹੂੰ
ਓਕੇ ਮਾਮਾ ਜੀ।
ਚੰਗਾ ਮਾਮਾ ਜੀ, ਸਤਿ ਸ਼੍ਰੀ ਅਕਾਲ। ਤਿੰਨ ਚਾਰ ਦਿਨਾਂ ਨੂੰ ਮਿਲਦੇ ਆ ਫੇਰ।
ਗਨਵੀਰ ਕਿੱਧਰ ਗਿਆ?
ਬੜੀ ਮੈਂ ਗਈ।
ਗਨਵੀਰ ਕਾਰ 'ਚ ਹੈਗਾ?
ਮਾਮਾ ਜੀ, ਓਕੇ, ਮਿਲਦੇ ਫਿਰ। ਚਲੋ ਮਿਲਦੇ ਆ ਫਿਰ।
ਇਹ ਬਾਈ ਸਾਡਾ ਬੰਦਾ ਪਹਿਲਾਂ ਹੀ ਅੰਦਰ ਵੜ ਕੇ ਬਹਿ ਗਿਆ। ਅਗਲੀ ਵਾਰ ਸੁਖਵੀਰ ਜਦੋਂ ਆਵਾਂਗੇ, ਤੇਰੀ ਗੱਡੀ ਝੂਟਾ ਲੈਣਾ ਮੈਂ, ਠੀਕ ਹੈ? ਕਿੱਥੇ ਤੱਕ ਗੇੜਾ ਦਵਾ ਕੇ ਲਿਆਏਗਾ? ਸੈਂਟਰਲ ਤੱਕ? ਨਾਲੇ ਕਹਿੰਦੇ ਸੈਂਟਰਲ 'ਚ ਗੱਡੀਆਂ ਜਾਂਦੀਆਂ ਨਹੀਂ ਹੈਗੀਆਂ।
ਵੀਰ ਕਹਿੰਦਾ ਸੀ ਬਾਈਕ ਤੇ ਚੱਲਾਂਗੇ।
ਇਹ ਇਹਦੀ ਜਾਂਦੀ ਹੈਗੀ,
ਇਹ ਇਹਦੀ ਕਾਰ ਜਾਂਦੀ ਆ?
ਇਹ ਕਿਵੇਂ ਜਾਂਦੀ ਆ?
ਅੱਛਾ
ਇਹਦੀ ਰਾਤ ਨੂੰ ਵੀ ਜਾਂਦੀ ਆ, ਪਰ ਰਾਤ ਨੂੰ ਲੈ ਕੇ ਜਾਵਾਂਗੇ।
ਕਿਉਂਕਿ ਇਹਦਾ ਕਾਰਡ ਬਣਿਆ ਨਾ।
ਅੱਛਾ, ਕਾਰਡ ਬਣੇ।
ਹਾਂ, ਮਾਲਵਾ ਲਿਖਿਆ ਉਹਨੇ ਗੱਡੀ ਦੇ ਅੱਗੇ।
ਵੈਸੇ ਤਾਂ ਸੌ ਰੋਡ ਤੇ ਮਾਰੇ ਮੁੰਡਾ ਗੇੜੀਆਂ, ਸੌ ਰੋਡ ਬਰਮਿੰਘਮ ਲੈ ਕੇ ਜਾਣਾ ਸੀ। ਚਲੋ ਠੀਕ ਹੈ, ਚਲੋ ਚਲੀਏ ਜੀ। ਚਲੋ ਸੰਦੀਪ, ਚਲੋ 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 ਚਲੋ, ਕਾਲੀ ਫਿਰ ਸਫ਼ਰ ਲੰਬਾ। ਚੰਗਾ ਜੀ, ਬਾਏ ਬਾਏ।
ਪਿੱਛੇ ਬਹਿ ਜੀ ਦੋਨੇ ਜਾਣੇ।
ਚੰਗਾ ਜੀ, ਬਾਏ ਬਾਏ, ਮਿਲਦੇ ਹਾਂ, ਸਤਿ ਸ੍ਰੀ ਅਕਾਲ, ਗੁੱਡ ਬਾਏ। ਆ ਗਏ ਬਸ, ਜਿਉਂ ਗਏ ਚਾਰ ਦਿਨ, ਜਿਉਂ ਗਏ ਜਿਉਂ ਆਏ।
ਅਗਲੀ ਵਾਰ ਨਾ ਜਦੋਂ ਅਸੀਂ ਆਏ ਤੁਸੀਂ ਨਾਲ ਲਿਵਰਪੂਲ।
ਹਾਂਜੀ,
ਲਿਵਰਪੂਲ ਜਦੋਂ ਅਸੀਂ ਨੈਕਸਟ ਟਾਈਮ ਆਵਾਂਗੇ ਉਦੋਂ ਤੁਸੀਂ ਵੀ ਨਾਲ ਰਹੋ, ਠੀਕ ਹੈ?
ਠੀਕ ਹੈ, ਨਹੀਂ ਨਹੀਂ, ਨੈਕਸਟ। ਠੀਕ ਹੈ, ਠੀਕ ਹੈ, ਛੁੱਟੀਆਂ
ਨਹੀਂ, ਜੂਨ ਚ ਪੂਰੀ
ਓਕੇ ਜੀ,
ਬੁੱਕ ਕਰਾਂਗੇ।
ਪਲੈਨਿੰਗ ਹੈ ਜੂਨ ਚ।
ਬਾਏ।
ਬਾਏ। ਕਾਹਦੇ ਵਾਸਤੇ? ਤੂੰ ਤਾਂ ਨਾਲ ਚੱਲਣਾ ਸਾਡੇ। ਚੱਲ ਆ ਜਾ।
ਠੀਕ ਹੈ, ਓਕੇ, ਚਲੋ ਜੀ, ਲਓ ਰੱਬ ਦਾ ਨਾਮ।
ਸਲਾਮ ਸ਼੍ਰੀ ਵਾਹਿਗੁਰੂ।
ਬਾਏ।
ਸਫ਼ਰ ਸੋਹਣਾ ਰਹੇ, ਪਰਮਾਤਮਾ ਕਰੇ।
ਉਹਨਾਂ ਦਾ ਜੀ ਨਹੀਂ ਲੱਗਣਾ ਹੁਣ ਆਪਣੇ ਬਿਨਾਂ, ਹਨਾ?
ਸਹੀ ਗੱਲ ਹੈ ਜੀ, ਰੌਣਕਾਂ ਲੱਗੀਆਂ ਸੀ। ਇਹ ਸਾਰਾ ਹੈਗਾ ਜੀ ਸਾਊਥ ਹਾਲ, ਤੇ ਜਾਂਦੇ ਜਾਂਦੇ ਭੈਣ ਹੁਣਿਆਂ ਨੇ ਮੈਨੂੰ ਲੱਗਦਾ ਰੁਕਣਾ ਇੱਕ ਅੱਧੇ ਥਾਵੇਂ, ਕਹਿੰਦੇ ਕਿਸੇ ਦੁਕਾਨ ਤੇ। ਰੈਜ਼ੀਡੈਂਸ਼ੀਅਲ ਏਰੀਏ ਤੋਂ ਬੱਸ ਥੋੜ੍ਹਾ ਜਿਹੀ ਬਾਹਰ ਆ ਕੇ ਅਸੀਂ ਰੁਕੇ ਹਾਂ, ਤੇ ਇਹ ਸਾਊਥ ਹਾਲ ਦੀ ਛੋਟੀ ਜਿਹੀ ਮਾਰਕੀਟ ਹੈ ਜਿੱਥੇ ਖਾਣ ਪੀਣ ਦਾ ਹੋਰ ਸਮਾਨ ਮਿਲਦਾ। ਤੇ ਵੈਸੇ ਤਾਂ ਬਹੁਤ ਵੱਡਾ ਬਾਜ਼ਾਰ ਹੈ ਇਹਦਾ ਸਾਊਥ ਹਾਲ ਦਾ, ਪੂਰਾ ਪੰਜਾਬੀ ਏਰੀਆ। ਪਿਛਲੇ ਵਲੌਗ 'ਚ ਵੀ ਤੁਹਾਨੂੰ ਦੱਸਿਆ ਜੀ, ਪੰਜਾਬੀ ਪੰਜਾਬੀ ਰਹਿੰਦੇ ਆ। ਤੇ ਅਸੀਂ ਆਏ ਹਾਂ ਮਿਠਾਈਆਂ ਲੈਣ ਦੇ ਲਈ, ਹੁਣ ਕੁਛ ਮਿਠਾਈਆਂ ਲੈਂਦੇ ਹਾਂ। ਇਹ ਭੈਣ ਵਰਗੇ ਕਹਿੰਦੇ ਵੀ ਫਿਰ ਤੁਸੀਂ ਉੱਥੇ ਬਦਾਣਾ ਭੁਜੀਆ ਮੰਗੋਗੇ, ਇੱਥੇ ਬਦਾਣਾ ਭੁਜੀਆ ਵੀ ਮਿਲਦਾ ਕਹਿੰਦੇ।
ਅਕਸਰ ਹੁੰਦਾ ਪੰਜਾਬੀ ਜਿੱਥੇ ਮਰਜ਼ੀ ਹੋਣ ਰਿਪਨ, ਐ ਹੁੰਦਾ ਵੀ ਜਦੋਂ ਕੋਈ ਪਰਿਵਾਰ ਦਾ ਹੈ ਵੀ ਸੇਵਾ ਪਾਣੀ ਫੁੱਲ ਹੋਣੀ ਚਾਹੀਦੀ ਆ।
ਜਾਂ ਸਹੀ ਗੱਲ ਹੈ ਜੀ, ਲੱਡੂ ਜਲੇਬੀਆਂ, ਲੱਡੂ ਜਲੇਬੀਆਂ, ਬਦਾਣਾ ਭੁਜੀਆ, ਬਰਫੀ, A to Z ਸਾਰਾ ਕੁਝ ਹੀ ਮਿਲਦਾ।
ਜਿਹੜਾ ਜਿਹੜਾ ਕੁਛ ਲੈਣਾ ਗਾ ਚੱਕ ਕੇ ਚੱਕ ਲਓ ਸਮਾਨ।
ਆਪਾਂ ਤਾਂ ਆਹ ਖਾਣੀ ਆ ਕਾਜੂ ਕਤਲੀ।
ਨਹੀਂ ਨਹੀਂ, ਜਿਹੜਾ ਕੁਛ ਲੈਣਾ ਹੁਣ ਖਾ ਲੈ ਲੈਣਾ ਫਿਰ ਆਪਣਾ ਵੀਕ ਦਾ ਸਟਾਕ।
ਇੱਕ ਵੀਕ ਦਾ ਕੋਟਾ ਪੂਰਾ ਕਰ ਲਓ ਖੁਸ਼ੀ।
ਨਹੀਂ ਨਹੀਂ, ਸਾਡੇ ਉੱਥੇ ਇਹ ਨਹੀਂ ਮਿਲਦਾ
ਸਮੋਸੇ ਸਮੋਸੇ ਵੀ ਮਿਲਦੇ ਨਾ ਇਹ ਤਾਂ।
ਸਭ ਕੁਛ।
ਲਓ ਜੀ, ਲੱਗਦਾ ਤੁਹਾਨੂੰ ਕਿਸੇ ਪਾਸੇ ਬਾਹਰ ਹੈ।
ਵੀਰੇ ਨੂੰ ਤਾਂ ਲੈ ਹੀ ਲੈਂਦੇ
ਸਮੋਸੇ ਵੀ
ਸਮੋਸੇ, ਪਨੀਰ ਪਕੌੜਾ
ਲੈ ਲਾਰਜ ਦੋ ਰੁਪਏ। ਚਟਣੀ ਐਕਸਟਰਾ ਹੈ।
ਦੋ ਪਾਉਂਡ ਦਾ।
ਚੱਕ
ਨਹੀਂ, ਚਟਣੀ ਆ।
ਅੱਛਾ, ਚਟਨੀ ਦੋ ਰੁਪਏ ਦੀ ਐਕਸਟਰਾ। ਆਹ ਜਲੇਬੀਆਂ ਪਈਆਂ ਇੱਧਰ।
ਲੈ ਲਓ ਜਿਹੜਾ ਕੁਛ ਚੱਕਣਾ ਹੁਣ ਚੱਕੋ।
ਇਹ ਲੱਡੂ।
ਅੱਧਾ ਕਿਲੋ ਦੇ ਦਿਓ ਭਾਜੀ ਲੱਡੂ। ਕਿਹੜੇ ਲੈਣੇ ਆ? ਬ- ਮੋਟੀ ਬੂੰਦੀ ਵਾਲੇ ਕਿ ਬਰੀਕ ਵਾਲੇ? ਮੋਟੇ ਵਾਲੇ ਵਧੀਆ ਹੁੰਦੇ। ਚੱਕ ਲੈਣੇ ਸੂਟ ਆਪੋ ਆਪਣੇ।
ਲੈ ਵੀ ਬਦਾਣਾ ਭੁਜੀਆ ਲੈ ਲਿਆ, ਲੱਡੂ ਲੈ ਲਏ। ਓਏ
ਓਏ, ਪੁੱਠਾ ਹੀ ਖੋਲ ਲੈਂਦੀ।
ਕੋਈ ਨਹੀਂ, ਇੰਨਾ ਕੁ ਤਾਂ ਤੋੜ ਤੋੜ ਕੇ ਜਾਵਾਂਗੇ ਕੁਛ ਨਾ ਕੁਛ ਤਾਂ।
ਨਾਲ ਕੇ ਆਏ।
ਇੰਗਲੈਂਡ ਆਏ ਆ, ਨਾਨਕੇ ਆਏ ਆ।
ਇਹ ਹੈ ਰੌਣਕ ਮੇਲਾ ਬਾਹਰ ਦਾ। ਚੱਲੀਏ ਕਿ ਪਕੌੜੀਆਂ ਪਕੌੜੀਆਂ ਹੋਰ ਲੈਣੀਆਂ?
ਪਕੌੜੀਆਂ ਲੈ ਲਈਏ ਆਪਾਂ।
ਚਲੋ ਇੱਥੇ ਲੈ ਹੋਰ, ਇਹ ਤਾਂ ਪੰਜਾਬ ਲੱਗਦਾ ਜਮਾ।
ਜਮਾ ਲਿਵਰਪੂਲ ਜਾ ਕੇ ਆਓ ਥੋੜਾ ਜਿਹਾ।
ਹੁਣ ਨਾ ਭੈਣ ਹੁਣੀ ਇੱਕ ਦੁਕਾਨ ਤੇ ਹੋਰ ਗਏ ਆ ਤੇ ਉੱਥੇ ਉਹਨਾਂ ਨੇ ਕਹਿੰਦੇ ਪਕੌੜੀਆਂ ਲੈ ਕੇ ਜਾਣੀਆਂ, ਸਮਾਨ ਸਾਰਾ ਕਹਿੰਦੇ ਹਫਤੇ ਦਾ ਜਮ੍ਹਾਂ ਕਰਕੇ ਲੈ ਕੇ ਜਾਈਏ, ਕਿਉਂਕਿ ਜਿਹੜੇ ਏਰੀਏ 'ਚ ਭੈਣ ਹੋਰੀ ਰਹਿੰਦੇ ਆ ਨਾ, ਉੱਥੇ ਪੰਜਾਬੀ ਕੁਝ ਵੀ ਨਹੀਂ ਮਿਲਦਾ ਤੇ ਨਾ ਹੀ ਉਧਰ ਤੁਹਾਨੂੰ ਕੋਈ ਬਹੁਤੇ ਪੰਜਾਬੀ ਦੇਖਣ ਨੂੰ ਮਿਲਣ। ਉੱਥੇ ਜਿਹੜਾ ਸਾਰਾ ਆਲਾ ਦੁਆਲਾ ਹੈਗਾ, ਉੱਥੇ ਗੋਰੀ ਗੋਰੇ ਰਹਿੰਦੇ ਹੈਗੇ ਤੇ ਇਧਰਲੇ ਪਾਸੇ ਸਾਰਾ ਪੰਜਾਬ ਰਹਿੰਦਾ, ਪੰਜਾਬੀ ਖਾਣੇ ਦਾਣੇ ਤੇ ਪੰਜਾਬੀ ਆਲਾ ਦੁਆਲਾ। ਤੇ ਬਾਕੀ ਲੰਡਨ ਹੁਣ ਅਸੀਂ ਇੱਕ ਵਾਰੀ ਛੱਡ ਚੱਲੇ ਆ। ਲੰਡਨ ਹੈ ਜਿਹੜਾ ਤੁਹਾਨੂੰ ਅਖੀਰ ਤੇ ਘੁਮਾਵਾਂਗੇ ਜਦੋਂ ਅਸੀਂ ਇੰਗਲੈਂਡ ਤੋਂ ਵਾਪਸ ਜਾਣਾ ਹੋਊਗਾ, ਕਿਉਂਕਿ ਲੰਡਨ 'ਚ ਅਸੀਂ ਲਾਉਣੇ ਆ ਚਾਰ ਪੰਜ ਦਿਨ ਤੇ ਉਹ ਫਿਰ ਬਿਲਕੁਲ ਅਖੀਰ ਤੇ ਭੈਣ ਵਰਗੇ ਨੇ, ਬਾਕੀ ਇਹਨੇ ਛੁੱਟੀਆਂ ਲੈ ਲੈਣੀਆਂ, ਉਹਨਾਂ ਨੇ ਨਾਲ ਤੁਰ ਫਿਰ ਕੇ ਅਸੀਂ ਸਾਰਿਆਂ ਨੇ ਇਕੱਠਿਆਂ ਨੇ ਪਲਾਨ ਕਰਕੇ ਘੁੰਮਣਾ ਹੈਗਾ। ਇਸ ਕਰਕੇ ਉਹਦੇ ਵਲੌਗ ਤੁਹਾਡੇ ਕੋਲ ਬਿਲਕੁਲ ਲਾਸਟ ਤੇ ਆਉਣਗੇ। ਹੁਣ ਅਸੀਂ ਜਿਹੜਾ ਆਪਣਾ ਅਗਲਾ ਸਟਾਪ ਲੈਣਾ, ਉਹ ਲੈਣਾ ਸੀ ਬਰਮਿੰਘਮ। ਬਰਮਿੰਘਮ ਤੋਂ ਬਾਹਰ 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 ਰੁਕਣਾ ਸੰਦੀਪ, ਮਤਲਬ ਜਿਹੜਾ ਰੈਸਟ ਏਰੀਆ ਹੁੰਦਾ ਮੋਟਰਵੇ ਤੇ, ਹਨਾ?
ਸਰਵਿਸ ਤੇ ਰੁਕਾਂਗੇ ਆਪਾਂ ਹੁਣ, ਯਾ ਹੂੰ
ਤੇ ਜਿਵੇਂ ਪਾਕਿਸਤਾਨ 'ਚ ਦੇਖਿਆ ਸੀ ਨਾ, ਮੋਟਰਵੇ ਬਣੇ ਹੋਏ ਸੀ, ਉੱਥੇ ਸਾਈਡ ਤੇ ਏਰੀਆ ਹੁੰਦਾ ਸੀਗਾ ਰੁਕਣ ਨੂੰ, ਰੈਸਟ ਕਰਨ ਲਈ, ਕਿਉਂਕਿ ਡਰਾਈਵ ਲੰਬੀ ਹੈ, ਨਿਆਣੇ ਨੇ ਵੀ ਥੱਕ ਜਾਣਾ ਹੈਗਾ। ਕਿੰਨੇ ਘੰਟੇ ਲੱਗਣੇ ਫਿਰ ਆਪਾਂ ਨੂੰ ਬਰਮਿੰਘਮ ਦੇ ਇੱਥੋਂ?
ਜੇ ਆਪਾਂ ਨੂੰ ਟ੍ਰੈਫਿਕ ਨਾ ਮਿਲੇ, ਰੱਬ ਕਰੇ, ਤਾਂ ਚਾਰ ਘੰਟੇ।
ਹਾਂਜੀ ਹਾਂਜੀ, ਬਰਮਿੰਘਮ ਦੇ ਨਹੀਂ, ਉਹ ਤਾਂ ਟੋਟਲ ਚਾਰ ਘੰਟੇ ਲੱਗਣੇ ਆਪਾਂ ਨੂੰ, ਚਾਰ ਸਾਢੇ ਚਾਰ ਲਿਵਰਪੂਲ ਦੇ, ਬਰਮਿੰਘਮ ਦੇ ਦੋ ਘੰਟੇ।
ਨਹੀਂ ਨਹੀਂ ਨਹੀਂ, ਲਾਈਕ ਆਪਾਂ ਨੂੰ ਦੋ ਕੁ ਘੰਟੇ। ਹੂੰ
ਅੱਧ ਚ ਅਸੀਂ ਜਾ ਕੇ ਥੋੜ੍ਹਾ ਜਿਹਾ ਰੈਸਟ ਲਵਾਂਗੇ ਅੱਧੇ ਘੰਟੇ ਦੀ, ਫਿਰ ਫਿਰ ਆਪਣਾ ਸਫ਼ਰ ਅੱਗੇ ਕੰਟੀਨਿਊ ਕਰਾਂਗੇ।
I said I loved you, but you let go.
ਹੁਣ ਨਾਰਥ ਬਰਮਿੰਘਮ, ਨਾਰਥ ਵੱਲ ਨੂੰ ਜਾ ਰਹੇ ਹਾਂ, ਮਤਲਬ ਬਰਮਿੰਘਮ ਚੁਤਾਲੀ ਮਾਈਲ ਰਹਿ ਗਿਆ ਜੀ। ਬਰਮਿੰਘਮ ਚੁਤਾਲੀ ਮਾਈਲ ਰਹਿ ਗਿਆ। ਸਾਡਾ ਟੋਟਲ ਜਰਨੀ ਪਈ ਹੈ ਜੇ ਇੱਕ ਸੌ ਚੁਰੰਜਾ ਮਾਈਲ। ਇੱਥੇ ਕਿਲੋਮੀਟਰ ਨਹੀਂ, ਮਾਈਲ 'ਚ ਚੱਲਦਾ ਸਾਰਾ ਕੁਝ। ਤੇ ਤਿੰਨ ਵਜੇ ਕਹਿੰਦਾ ਤੁਸੀਂ ਪਹੁੰਚੋਗੇ ਸ਼ਾਮ ਨੂੰ, ਪਰ ਟ੍ਰੈਫਿਕ ਜਿਹੜੀ ਕੱਲ੍ਹ ਤੋਂ ਅਸੀਂ ਡਰਦੇ ਸੀ, ਕਹਿੰਦੇ ਜੀ ਬਰਮਿੰਘਮ 'ਚ ਟ੍ਰੈਫਿਕ ਵਾਲਾ ਹੁੰਦਾ, ਜੇ ਇੱਥੇ ਫਸ ਗਏ ਫਿਰ ਬੜਾ ਟਾਈਮ ਖੜਨਾ ਪੈ ਜਾਂਦਾ ਹੈਗਾ।
ਬਰਮਿੰਘਮ ਪਹੁੰਚ ਗਏ ਕਿ ਔਨ the way?
Birmingham ਚੁਤਾਲੀ ਮਾਈਲ ਹੈ ਪਹੁੰਚਣ ਵਾਲੇ ਆ।
As easy as that one, two.
ਪੰਤਾਲੀ ਮਾਈਲ ਮਤਲਬ
Mile ਮਤਲਬ ਸੱਠ ਕਿਲੋਮੀਟਰ।
ਸੱਠ kilometre.
Promise to hold on forever, but you let go.
ਮੌਸਮ ਫੇਰ ਠੰਡਾ ਹੋ ਗਿਆ ਇੱਥੇ ਨਾ। ਅਸਲ 'ਚ ਥੋੜਾ ਜਿਹਾ ਟਾਈਮ ਹੀ ਜਿਹੜੀ ਧੁੱਪ ਆ ਉਹ ਨਿਕਲਦੀ ਹੁੰਦੀ ਆ ਦੋ ਘੰਟੇ, ਤੇ ਫਿਰ ਬੱਦਲ ਹੀ ਰਹਿੰਦਾ ਜ਼ਿਆਦਾ ਟਾਈਮ। ਤੇ ਉਹ ਦੇਖੋ ਬੱਦਲ ਹੋਇਆ ਪਿਆ। ਹਾਂਜੀ,
ਬਹੁਤ ਠੰਡ ਹੈ, ਬਹੁਤ ਠੰਡ ਹੈ।
ਕੀ? ਬਹੁਤ ਠੰਡ ਹੈ। ਪਾਇਆ ਤਾਂ ਹੈ ਨਹੀਂ ਤੂੰ ਕੁਛ, ਬਹੁਤ ਠੰਡ ਹੈ। ਅਸਲ 'ਚ ਨਾ ਇੱਥੇ ਹਵਾ ਬਹੁਤ ਚੱਲਦੀ ਹੈ, ਵਿੰਡੀ ਰਹਿੰਦਾ ਯਾਰ ਸਾਰਾ ਦਿਨ। ਹਵਾਵਾਂ ਤੇਜ਼ ਠੰਡੀਆਂ ਚੱਲਣ ਦੇ ਕਾਰਨ ਠੰਡ ਜ਼ਿਆਦਾ ਲੱਗਦੀ ਹੈਗੀ। ਤੇ ਜੂਨ ਦੇ ਮਹੀਨੇ ਕਹਿੰਦੇ ਆ, ਉਦੋਂ ਇਹ ਕਹਿੰਦੇ ਵੀ ਹਵਾਵਾਂ ਰੁਕ ਜਾਂਦੀਆਂ ਨੇਗੀਆਂ, ਤੇ ਤਾਂ ਕਰਕੇ ਬਸ ਠੰਡ ਲੱਗਣੀ ਵੀ ਘਟ ਜਾਂਦੀ ਹੈਗੀ। ਬਾਕੀ ਜਿਹੜੇ ਇਹ ਕੰਟਰੀ ਹੈ, ਇਹਨਾਂ ਦਾ ਟੈਂਪਰੇਚਰ ਦਾ ਤੁਹਾਨੂੰ ਪਤਾ ਹੀ ਹੈ, ਡਾਊਨ ਹੀ ਰਹਿੰਦਾ ਹੈਗਾ। ਮਸਾਂ ਪੱਚੀ ਤੀਹ ਡਿਗਰੀ ਮਸਾਂ ਜ਼ਿਆਦਾ ਤੋਂ ਜ਼ਿਆਦਾ ਜਾਂਦਾ ਹੈਗਾ। ਤੇ ਹੁਣ ਅੰਦਰਲੇ ਪਾਸੇ ਇਹੋ ਜਿਹੇ ਕੁਛ ਆ ਬਣੇ ਹੋਏ ਆ ਮੋਟੋ, ਆਹ ਦੇਖੋ ਇਹੋ ਜਿਹੇ ਏਰੀਏ ਬਣੇ ਹੋਏ ਆ। ਤੇ ਅੰਦਰ ਖਾਣ ਪੀਣ ਦਾ ਕੁਛ ਲੈਂਦੇ ਆ ਤੇ ਫਿਰ ਬਾਹਰੇ ਆ ਕੇ ਫਿਰ ਗੱਲਾਂ ਬਾਤਾਂ ਕਰਾਂਗੇ। ਵੈਸੇ ਸਾਰੀਆਂ ਚੀਜ਼ਾਂ ਤਾਂ ਹੁਣ ਆਪਣੇ ਵੀ ਆਉਣ ਹੀ ਲੱਗੀਆਂ, ਜਿਵੇਂ ਇੱਕ ਹਿਸਾਬ ਦੀ ਤੁਸੀਂ ਲਾ ਲਓ ਸਾਡੇ ਆਊਟਲੈਟ ਬਣਿਆ ਬਰਨਾਲੇ ਤੇ ਜਾਂ ਪੰਜਾਬ 'ਚ ਥਾਂ ਥਾਂ ਆਊਟਲੈਟ ਹੈ, ਤੇ ਉਹ ਵੀ ਹਾਈ ਮੋਟਰਵੇ ਤੇ। ਆਪਣੇ ਤਾਂ ਵੈਸੇ ਹਾਈਵੇ ਹੈ, ਇਹਨਾਂ ਦੇ ਜਿਵੇਂ ਪਾਕਿਸਤਾਨ 'ਚ ਦੇਖਿਆ ਸੀ ਅਸੀਂ ਤੇ ਜਾਂ ਇੰਗਲੈਂਡ 'ਚ, ਇੱਥੇ ਮੋਟਰਵੇ ਹੈ। ਮੋਟਰਵੇ ਦਾ ਮਤਲਬ ਹੁੰਦਾ ਜਿਹਤੇ ਸਿਰਫ ਮੋਟਰ ਕਾਰ ਚੱਲ ਸਕਦੀ ਹੈ, ਮੋਟਰ ਗੱਡੀਆਂ, ਬਾਈਕ ਕੁਛ ਨਹੀਂ ਚੱਲੂਗਾ। ਆਪਣੇ ਤਾਂ ਬਲਦ ਰੇੜੇ, ਪੀਟਰ ਰੇੜੇ, ਪਤਾ ਨਹੀਂ ਕੀ ਕੁਛ ਚੱਲਦਾ, ਆਪਣੇ ਤਾਂ ਬਹੁਤ ਕੁਛ ਚੱਲਦਾ ਹੁੰਦਾ ਹੈਗਾ। ਤੇ ਬਰਗਰ ਕਿੰਗ,
ਪਾਈਨਐਪਲ ਸਟਿਕ ਨਹੀਂ ਆਣੀ, ਚਾਕਲੇਟ ਲਊਗਾ।
ਇਹੋ ਜਿਹੀ ਜਗ੍ਹਾ ਲੱਭਦੇ ਆ ਜਿੱਥੇ ਥੋੜ੍ਹੀ ਜਿਹੀ ਧੁੱਪ ਪੈਂਦੀ ਹੋਵੇ ਤੇ ਥੋੜ੍ਹਾ ਜਿਹਾ ਬਾਡੀ ਗਰਮ ਰਹੂ। ਵੈਸੇ ਅੰਦਰਲੇ ਪਾਸੇ ਹੀਟ ਛੱਡੀ ਹੁੰਦੀ ਇਹਨਾਂ ਨੇ ਸਾਰੇ ਕਿਤੇ। ਬੈਠੋ ਜੀ।
ਓਕੇ,
ਓਕੇ,
ਇੱਧਰ ਬਹਿ ਜਾ,
ਮੈਂ ਕੀ ਕਹਿਣਾ,
ਇੱਧਰ ਬਹਿ ਜਾ।
ਇੱਧਰ ਬਹਿ ਜਾ, ਮੈਂ ਇੱਥੇ ਹੀ ਬਹਿਣਾ, ਤੇਰੇ ਕੋਲ ਹੀ ਬਹਿਣਾ, ਠੀਕ ਹੈ, ਬਹਿ ਜਾਣਾ ਹੁਣ।
ਠੀਕ ਹੈ।
ਵਾਹਵਾ ਵੱਡਾ ਬਣਿਆ ਹੋਇਆ ਅੰਦਰਲੇ ਪਾਸਿਓਂ ਇਹ ਜਿਹੜਾ ਏਰੀਆ ਹੈਗਾ। ਖਾਣ ਪੀਣ ਨੂੰ ਆਰਡਰ ਕਰਤਾ, ਦੇਖਦੇ ਹਾਂ ਕਦੋਂ ਆਉਂਦਾ।
Head, arm,
head, ਔਰਨ, Leg.
leg.
ਜੋ ਬਾਹਰਲੇ ਜਵਾਕਾਂ ਨੂੰ ਸਾਰਾ ਕੁਝ ਪਤਾ ਕੀ ਕੁਝ ਹੁੰਦਾ ਹੈ ਨਾ। ਕਿਵੇਂ ਆ, ਸਵਾਦ ਆ? ਪੰਜਾਬੀ ਚ ਦੱਸ ਕਿਵੇਂ ਆ?
ਹਾਂ, ਵਧੀਆ।
ਵਧੀਆ। ਆ ਪੋਸਟ ਆਫਿਸ ਲੱਗਿਆ ਹੋਇਆ, ਚਿੱਠੀਆਂ ਚੁੱਠੀਆਂ ਲਿਖਣ ਦਾ ਰਿਵਾਜ ਹਜੇ ਵੀ ਹੈ ਇੱਥੇ। ਅੱਛਾ ਯਾਰ।
ਜਿਹੜਾ ਸ਼ਹਿਰ ਉੱਜੜ ਗਿਆ
ਹਾਂਜੀ, ਇਹ ਦੇਖੋ ਬਈ, ਲਾਸਟ ਕਲੈਕਸ਼ਨ ਟਾਈਮ ਨੌ ਏ ਐਮ ਤੋਂ ਸੱਤ A M,
ਸਾਈਪਰਸ।
Post office ਹੈ।
Monday to Friday. ਇਹ ਪਤਾ ਨਹੀਂ ਆਪਾਂ ਹੀ ਨਾ ਬਾਹਲੇ ਤੇਜ਼ ਜਿਹੇ ਹੋ ਗਏ ਫੋਨਾਂ ਫੋਨਾਂ ਤੇ, ਤੇ ਬਾਹਰਲੇ ਜਿਹੜੇ ਗੋਰੇ ਹੁੰਦੇ ਆ ਥੋੜੇ ਜਿਹੇ ਸੈਂਸਿਟਿਵ ਜਿਹੇ ਹੁੰਦੇ ਆ, ਇਮੋਸ਼ਨਲ ਜਿਹੇ। ਚਿੱਠੀਆਂ ਚੁੱਠੀਆਂ ਹਜੇ ਵੀ ਲਿਖਦੇ ਇਹਨਾਂ ਦੇ, ਸਭ ਕੁਝ ਚੱਲੀ ਜਾਂਦਾ। ਵੈਸੇ ਤਾਂ ਚਲੋ ਆਪਣੇ ਵੀ ਚੱਲਦੀਆਂ ਆਪਣੇ ਤਾਂ, ਪਰ ਅਫੀਸ਼ੀਅਲ ਜ਼ਰੂਰੀ ਕਾਗਜ਼ ਹੀ ਆਉਂਦੇ ਆ ਜਿਹੜੇ ਇੱਕ ਦੂਜੇ ਨੇ ਆਉਂਦੇ, ਪਰ ਉਹ ਲੈਟਰ ਲੂਟਰ ਪਿਆਰ ਮੁਹੱਬਤ ਵਾਲੇ ਤੇ ਉਹ ਆਪਾਂ ਲਿਖਣੋਂ ਹਟ ਗਏ ਜ਼ਿਆਦਾ। ਤੇ ਬਾਕੀ ਯੂਕੇ ਬਾਰੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਿਹੜਾ ਯੂਕੇ ਆ ਨਾ, ਇਹ ਚ ਚਾਰ ਦੇਸ਼ ਪੈਂਦੇ ਆ। ਯੂਨਾਈਟਿਡ ਕਿੰਗਡਮ ਇਹਨੂੰ ਕਹਿੰਦੇ ਆ ਯੂਕੇ ਨੂੰ, United Kingdom of Great Britain. ਤੇ ਜਿਹੜੇ ਚ ਦੇਸ਼ ਹੈ ਇੰਗਲੈਂਡ, ਇਹ ਚ ਇੱਕ ਇੰਗਲੈਂਡ ਪੈਂਦਾ ਹੈਗਾ, ਸਕਾਟਲੈਂਡ ਪੈਂਦਾ ਹੈਗਾ, ਵੇਲਜ਼ ਪੈਂਦਾ ਹੈਗਾ ਤੇ ਨਾਰਥ ਆਈਲੈਂਡ ਪੈਂਦਾ ਹੈਗਾ। ਇਹ ਚਾਰ ਕੰਟਰੀ ਯੂਕੇ ਦੇ ਅੰਦਰ ਹੈ। ਤੇ ਹੁਣ ਅਸੀਂ ਇਸ ਟਾਈਮ ਇਕੱਲਾ ਇੰਗਲੈਂਡ ਹੀ ਘੁੰਮ ਰਹੇ ਹਾਂ ਤੇ ਇਕੱਲੇ, ਕਿਉਂਕਿ ਇੰਗਲੈਂਡ 'ਚ ਵੀ ਵਾਹਵਾ ਕੁਝ ਦੇਖਣ ਵਾਲਾ ਹੈਗਾ। ਤੇ ਕਈ ਵਾਰੀ ਕੁਐਸਚਨ ਆ ਜਾਂਦਾ ਨਾ ਵੀ ਕਈ ਵਾਰੀ ਤੁਸੀਂ ਯੂਕੇ ਕਹਿੰਦੇ ਹੋ, ਕਈ ਵਾਰੀ ਇੰਗਲੈਂਡ ਕਹਿੰਦੇ ਹੋ। ਯੂਕੇ ਇੱਕ ਯੂਨੀਅਨ ਹੈ ਇਹਨਾਂ ਦੀ, ਜਿਵੇਂ ਯੂਰਪ ਦੀ ਯੂਨੀਅਨ ਸੀ, ਯੂਰਪ 'ਚ ਅਠਾਈ ਤੀਹ ਕੰਟਰੀ ਹੈ, ਯੂਕੇ 'ਚ ਚਾਰ ਦੇਸ਼ ਨੇ। ਲੋ ਵੀ ਇੱਕ ਵਾਰ ਫੇਰ ਸਫਰ ਤੇ। ਸੰਦੀਪ, ਇੱਥੋਂ ਕਿੰਨਾ ਟਾਈਮ ਲੱਗਣਾ? ਡੇਢ ਘੰਟਾ?
ਡੇਢ ਘੰਟੇ ਲੱਗ ਜੂਗਾ।
ਡੇਢ ਘੰਟਾ ਇੱਥੋਂ ਲੱਗਣਾ। ਹਾਂਜੀ, ਲਾਉਣਾ ਜੀ ਸੀਟ ਬੈਲਟ। ਰੂਲ ਫੋਲੋ ਕਰਦੇ ਆ ਸਾਰੇ ਜਵਾਕ ਇੱਥੇ।
Mama ji, it's not like India.
Yes. ਹਾਂ,
Follow the rules and put your seatbelt on.
Okay ਜੀ, ਸ਼ੁਕਰੀਆ, thank you the policeman.
ਇਹ ਨੇ ਨਿਆਣੇ ਇੱਥੋਂ ਦੇ। ਜਦੋਂ ਨਾ ਅਸੀਂ ਲੰਡਨ ਤੋਂ ਨਿਕਲੇ ਸੀਗੇ, ਉੱਥੇ ਥੋੜਾ ਜਿਹਾ ਜਿਹੜਾ ਏਰੀਆ ਸੀ ਉਹ ਕੰਜਸਟਡ ਜਿਹਾ ਸੀਗਾ ਤੇ ਆਲੇ ਦੁਆਲੇ ਕੁਝ ਦਿਖਦਾ ਵੀ ਨਹੀਂ ਸੀ, ਫੈਕਟਰੀਜ਼ ਵਗੈਰਾ। ਤੇ ਹੁਣ ਜਿਉਂ-ਜਿਉਂ ਅਸੀਂ ਉੱਪਰ ਵੱਲ ਨੂੰ ਜਾਈਏ ਨਾ, ਨਾਰਥ ਨੂੰ ਟਰੈਵਲ ਕਰ ਰਹੇ ਹਾਂ ਅਸੀਂ, ਜਿਹੜਾ ਲਿਵਰਪੂਲ ਪੈਂਦਾ ਨਾਰਥ ਵੱਲ ਨੂੰ ਪੈਂਦਾ, ਨਾਰਥ ਤੇ ਵੈਸਟ ਕਹਿ ਸਕਦੇ ਹੋ ਤੁਸੀਂ। ਉੱਪਰਲੇ ਪਾਸੇ ਜਿਹੜਾ ਸਕਾਟਲੈਂਡ ਆ, ਸਕਾਟਲੈਂਡ ਵੀ ਉੱਪਰ ਨੂੰ ਪੈਂਦਾ ਹੈਗਾ। ਤੇ ਸਕਾਟਲੈਂਡ ਵਾਲੀ ਸਾਈਡ ਨੂੰ ਸਾਰਾ ਏਰੀਆ ਖੁੱਲ੍ਹਾ ਹੈ, ਆਲੇ ਦੁਆਲੇ ਹੁਣ ਖੇਤ ਦਿਖ ਰਹੇ ਆ, ਖੇਤ ਤਾਂ ਨਹੀਂ ਕਹਾਂ, ਘਾਹ ਦੇ ਮੈਦਾਨ ਜਿਹਾ ਜਿਵੇਂ ਸਵਿਟਜ਼ਰਲੈਂਡ 'ਚ ਸੀਗੇ। ਤੇ ਪਿੰਡਾਂ ਜਿਹੇ ਵਾਲਾ ਏਰੀਆ ਵੀ ਥੋੜਾ ਥੋੜਾ ਸ਼ੁਰੂ ਹੋ ਗਿਆ ਤੇ ਪੁਰਾਣੇ ਟਾਈਪ ਦੇ ਇੱਕ ਫੀਲਿੰਗ ਜਿਹੀ ਆਉਣ ਲੱਗ ਗਈ ਵੀ ਵਾਕਈ ਵੀ ਇੰਗਲੈਂਡ ਇੰਗਲੈਂਡ 'ਚ ਆਏ ਆ ਹੁਣ ਅਸੀਂ। ਜਾਂ ਸ਼ਾਇਦ ਜਿਹੜਾ ਇਹ ਮਤਲਬ ਫੀਲਿੰਗ ਹੈ, ਜਿਹੜਾ ਸੈਂਟਰਲ ਲੰਡਨ ਹੈ, ਜਿੱਥੇ ਲੰਡਨ ਬ੍ਰਿਜ ਬਣਿਆ ਹੋਇਆ ਹੈ ਜਾਂ ਲੰਡਨ ਆਈ ਹੈ ਜਾਂ ਰਾਣੀ ਦਾ ਮਹਿਲ ਹੈ, ਤੇ ਉਹ ਸਾਰੀਆਂ ਚੀਜ਼ਾਂ ਹਜੇ ਅਸੀਂ ਤੁਹਾਨੂੰ ਦਿਖਾਉਣੀਆਂ ਆਪਣੀ ਇਸ ਸੀਰੀਜ਼ 'ਚ। ਤੇ ਵਾਪਸ ਜਾਣ ਵੇਲੇ ਜਦੋਂ ਦੁਬਾਰੇ ਲੰਡਨ ਆਵਾਂਗੇ ਨਾ ਇੱਕ ਹਫ਼ਤੇ ਨੂੰ, ਉਦੋਂ ਦੇਖਾਂਗੇ ਤੇ ਸ਼ਾਇਦ ਜਾਂ ਉੱਥੇ ਐਂ ਲੱਗੂਗਾ ਵੀ ਇੰਗਲੈਂਡ ਆ। ਉਹ ਤੁਸੀਂ ਸਾਹਮਣੇ ਦੇਖੋ, ਸਾਰਾ ਇਹ ਦਿਖ ਰਿਹਾ। ਸੰਦੀਪ, ਖੇਤ ਆ ਇਹ?
ਹੂੰ, ਇਹ ਖੇਤ ਹੀ ਨੇ, ਖੇਤ ਨੇ, ਪਰ ਮੈਨੂੰ ਇਹ ਨਹੀਂ ਪਤਾ ਵੀ ਕੀ ਬੀਜਿਆ ਹੋਇਆ।
ਸਾਰੇ ਖੇਤ ਆ। ਅੱਛਾ, ਵੀ ਕੀ ਬੀਜਿਆ ਹੋਇਆ।
ਹੂੰ, ਇੱਥੇ ਛੋਟੇ ਛੋਟੇ ਨਾਲ ਘਰ ਵੀ ਹੋਣਗੇ, ਜਿਵੇਂ ਉਹ ਜਿਵੇਂ ਉਹ ਘਰ ਸੀਗੇ, ਉਹ ਦੇਖੋ ਉਹ ਘਰ ਇੱਧਰ ਉਹ ਬਣਿਆ ਹੋਇਆ ਇੱਧਰ ਨਾ ਥੋੜੇ ਬਹੁਤੇ ਉਹਨਾਂ ਲੋਕ ਉਹ ਲੁੱਕ ਆਫਟਰ ਕਰਦੇ ਹੁੰਦੇ ਇਹਨਾਂ ਦੀ।
ਹੂੰ, ਹਾਂਜੀ, ਅੱਛਾ, ਹਾਂ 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 ਹਾਂ। ਅੱਛਾ, ਉਹ ਲੋਕ ਆਪ ਹੀ ਖੇਤੀ ਕਰਦੇ, ਆਪ ਹੀ ਇੱਥੇ ਰਹਿੰਦੇ ਆ।
ਹਾਂ, ਉਹ ਲਾਈਕ ਉਹ ਇਹ ਏਰੀਆ 'ਚ ਹੀ ਰਹਿੰਦੇ ਹੁੰਦੇ ਨੇਗੇ। ਉਹਨਾਂ ਦੇ ਮੋਸਟਲੀ ਘਰ ਇੱਥੇ ਹੀ ਹੁੰਦੇ ਨੇ, ਜਿਹੜੇ ਜਿਨ੍ਹਾਂ ਦੇ ਖੇਤ ਵਗੈਰਾ ਨੇ, ਜੋ ਵੀ ਕਰਦੇ ਹੈਗੇ, ਜੋ ਵੀ ਬੀਜਦੇ ਆ।
ਠੀਕ ਹੈ। ਹੂੰ।
ਹਰਜਿੰਦਰ ਨੂੰ ਜ਼ਿਆਦਾ ਪਤਾ ਵੀ ਕੀ ਬੀਜਿਆ ਹੁੰਦਾ ਹੈਗਾ, ਮੈਨੂੰ ਇਹ ਨਹੀਂ ਪਤਾ।
And all you hear is two hearts breaking, pain from the mistakes we're making when you let.
ਜਿਹੜਾ ਨਾ ਇਹ ਐਮ ਸਿਕਸ ਮੋਟਰਵੇ ਹੈ ਤੇ ਸਿੱਧਾ ਇੰਗਲੈਂਡ ਦੀ ਰਾਜਧਾਨੀ ਹੈ ਜਿਹੜੀ ਸਕਾਟ, ਜਿਹੜਾ ਇੰਗਲੈਂਡ ਲੰਡਨ ਤੋਂ ਜਾਂਦਾ ਇਹ ਗਲਾਸਗੋ ਸਿੱਧਾ। ਗਲਾਸਗੋ ਸਕਾਟਲੈਂਡ ਦੀ ਰਾਜਧਾਨੀ ਹੈਗੀ। ਇੰਗਲੈਂਡ ਦੀ ਰਾਜਧਾਨੀ ਤੋਂ ਸਕਾਟਲੈਂਡ ਦੀ ਰਾਜਧਾਨੀ।
ਟ੍ਰੈਫਿਕ ਪਰ ਪੁੱਜ ਕੇ ਜ਼ਿਆਦੇ ਰਹਿੰਦਾ ਇਹਦੇ ਤੇ। ਲੈ ਵੀ ਆ ਗਿਆ ਆਪਣਾ ਸ਼ਹਿਰ
Up and down road.
Liverpool, ਆਪਣਾ ਪਿੰਡ
Up and up in.
ਜਿੱਥੇ ਹੁਣ ਆਪਾਂ ਰਹਿਣਾ ਹੈ। ਸਹੀ ਸਵਾ ਪੰਜ ਘੰਟੇ ਲੱਗੇ, ਸਵਾ ਪੰਜ ਘੰਟਿਆਂ ਬਾਅਦ ਪਹੁੰਚੇ ਹਾਂ। ਬਸ ਦਿੱਲੀ ਵਾਲੀ ਕੰਮ ਹੈ, ਜਿਵੇਂ ਪੰਜਾਬ ਤੋਂ ਦਿੱਲੀ ਜਾਣਾ ਹੋਵੇ ਉਹੀ ਕੰਮ ਲੰਡਨ ਤੋਂ ਲਿਵਰਪੂਲ ਦਾ ਹੈਗਾ। ਟਾਈਮ ਵਾਹਵਾ ਲੱਗ ਜਾਂਦਾ ਯਾਰ, ਟ੍ਰੈਫਿਕ ਹੁੰਦਾ, ਹਵਾ ਇੱਥੇ ਹੀ ਬਹੁਤ ਤੇਜ਼ ਚੱਲਦੀ ਹੈ। ਜਿਹੜਾ ਲਿਵਰਪੂਲ ਹੈ ਇਹ ਸਾਰਾ ਸਮੁੰਦਰ ਦੇ ਕਿਨਾਰੇ ਪੈਂਦਾ ਹੈਗਾ ਤੇ ਸਾਰੇ ਪਾਸੇ ਇਹਦੇ ਸਮੁੰਦਰ ਲੱਗਦਾ, ਤਾਂ ਕਰਕੇ ਵੀ ਹਵਾ ਚੱਲਦੀ ਹੋ ਸਕਦੀ ਹੈ। ਤੇ ਇਹ ਆ ਗਿਆ ਆਪਣੀ ਭੈਣ ਦਾ ਘਰ ਤੇ ਬਾਈ ਜੀ ਵੀ ਘਰ ਹੀ ਨੇ ਤੇ ਉਹ ਉਡੀਕ ਰਹੇ ਆ। ਵੈਸੇ ਤਾਂ ਸਾਨੂੰ ਐ ਸੀਗਾ ਵੀ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ ਜਿਵੇਂ ਮਾਮਾ ਮਾਮੀ ਜੀ ਨੂੰ ਦਿੱਤਾ ਸੀ, ਪਰ ਭਾਣਜੇ ਨੇ ਪਹਿਲਾਂ ਹੀ ਦੱਸਤਾ ਚੋਰੀ ਜਿਵੇਂ ਭੈਣ ਨੇ ਨੀ ਦੱਸਿਆ ਸੀ, ਭਾਣਜੇ ਨੇ ਦੱਸਤਾ। ਹੁਣ ਕੀ ਸਰਪ੍ਰਾਈਜ਼ ਰਹਿ ਗਿਆ। ਚੱਲ ਚੱਲ ਵਜਾ ਦੇ ਬੈਲ। ਓਏ ਉਰੇ ਆ, ਉਰੇ ਆ, ਉਰੇ ਆ, ਉਰੇ ਆ, ਉਰੇ ਆ। ਦੱਸ ਡੈਡੀ ਨੂੰ ਦੱਸਤਾ ਸੀਗਾ ਕਿ ਨਹੀਂ ਦੱਸਿਆ?
ਨਹੀਂ।
ਨਹੀਂ ਦੱਸਤਾ ਮੈਨੂੰ, ਮੈਂ ਦੱਸ ਤਾਂ ਦਿੱਤਾ ਡੈਡੀ ਨੂੰ, ਤੂੰ ਝੂਠ ਬੋਲਦਾ ਮੈਨੂੰ ਹੈ।
ਦੱਸਿਆ ਨਹੀਂ।
You already
ਚੱਲ ਚੱਲ ਬੈਲ ਵਜਾ, ਬੈਲ ਵਜਾ, ਚੱਲ ਆ ਵਜਾ ਦੇ, ਆ ਦੇਖ।
Again.
ਲਓ ਜੀ, ਇਹ ਵੀ ਕਹਿੰਦੇ ਕਾਰ ਵਿਹਾਰ ਕਰਨੇ ਆ, ਤੇਲ ਤੂਲ ਚੋਣਾ, ਸਾਨੂੰ ਅੰਦਰ ਵੜਨ ਦੀ ਆਗਿਆ ਨਹੀਂ। ਗੁਰਵੀਰ ਤੂੰ ਤਾਂ ਜਾ ਸਕਦਾ, ਤੂੰ ਤਾਂ ਜਾ ਸਕਦਾ।
ਤੂੰ ਤਾਂ ਜਾ ਸਕਦੇ। ਠੀਕ ਹੈ।
ਠੀਕ ਹੈ, ਠੀਕ ਹੈ।
ਦੇਖੀ ਦੇਖ ਰਿਹਾ ਵੀ ਹੋ ਕੀ ਰਿਹਾ ਅਸਲ ਚ।
ਇਹਨੇ ਕਦੇ ਦੇਖੇ ਨਾ ਇਹ ਬੰਦੇ ਆਉਂਦੇ ਪੰਜਾਬ ਤੋਂ। ਲਓ ਜੀ, ਆਹ ਐਡਰੈਸ ਹੈ ਆਪਣਾ ਯੂਕੇ 'ਚ, ਹੁਣ ਆਪਾਂ ਇੱਥੇ ਰਹਿਣਾਗਾ। ਇਹ ਆਹ ਐਡਰੈਸ ਹੈਗਾ।
ਆ ਗਿਆ ਸਰੋਂ ਦਾ ਤੇਲ ਆ ਗਿਆ।
ਆ ਆ ਆਹੋ ਵਾਹ, ਅੱਜ ਸਰੋਂ ਦਾ ਤੇਲ ਆਇਆ ਬਾਹਰ ਹੈ।
ਓਏ
ਮਾਮੀ ਜੀ ਕੋਲੇ ਸਰੋਂ ਦਾ ਤੇਲ ਸੀ, ਆਮਲਾ ਤੇਲ ਸੀਗਾ, ਉਹਨਾਂ ਨੂੰ ਜਮਾ ਸਰਪ੍ਰਾਈਜ਼ ਸੀਗਾ। ਸੰਦੀਪ ਤੇਰੇ ਵਾਲੀ ਵੀ ਬੋਤਲ ਨਵੀਂ ਲੱਗਦੀ ਹੈ ਮੈਨੂੰ ਲੱਗਦਾ, ਹੁਣੇ ਲਿਆ ਕੇ ਰੱਖਿਆ।
ਮਾਮੀ ਮਾਮੀ ਨੇ ਮੈਨੂੰ ਸਰਪ੍ਰਾਈਜ਼ ਦਿੱਤਾ ਸੀ, ਉਹ ਲਿਓ ਲਿਆਂਦਾ ਨਹੀਂ ਉਹਨੇ। ਮੈਨੂੰ ਪਤਾ ਸੀ ਤੁਸੀਂ ਆਉਣਾ, ਮੈਂ ਲਿਆ ਕੇ ਰੱਖਿਆ ਸੀ।
ਚਲੋ ਬਾਈ ਜੀ, ਲਓ ਜੀ, ਇਹ ਆਪਣੇ ਪ੍ਰਾਹੁਣਾ ਸਾਹਿਬ ਨੇ, ਸਿੱਧਾ ਕਹਿ ਦਈਏ ਬਾਈ ਜੀ ਆਪਣੇ। ਕੀ ਹਾਲ ਚਾਲ? ਠੀਕ ਠਾਕ?
ਸਤਿ ਸ੍ਰੀ ਅਕਾਲ ਵੀਰੇ, ਪੈਰੀ ਹੱਥ ਲਾਉਣੀ ਆ।
ਲਿਆਓ, ਇਹ ਇਹ ਮੇਰਾ ਕਿਹੜਾ, ਖੁਸ਼ੀ ਦਾ ਕਿਹੜਾ?
ਵਧੀਆ ਵਧੀਆ, ਠੀਕ ਠਾਕ ਹੋ?
ਆ ਮੇਰਾ ਯੂਰਪ ਕੁੜੀਆਂ ਦੇ ਪਿੰਕ।
ਚਲੋ ਸਵਾਗਤ ਹੋ ਗਿਆ ਜੀ ਆਪਣਾ ਘਰ 'ਚ। ਹੁਣ ਚੱਲਦੇ ਅੰਦਰਲੇ ਪਾਸੇ ਤੇ ਗੱਲਾਂ ਬਾਤਾਂ ਕਰਦੇ ਆ, ਚਾਹ ਪੀਣੇ ਆ, ਠੰਡ ਬਹੁਤ ਆ, ਲੰਬਾ ਸਫ਼ਰ ਸੀਗਾ।
ਚਾਹ ਪੀਣੇ ਆ ਪਹਿਲਾਂ ਤਾਂ।
ਇਹ ਲੈ ਵੀ welcome. ਆਹ ਕੀ ਬਾਤ ਹੈ, ਇਹ ਵੀ ਸਪੈਸ਼ਲ ਲਿਆਂਦਾ ਸੰਦੀਪ ਸਾਡੇ ਲਈ।
ਹੋਰ ਐਂਦਾ ਫਿਰ ਮੈਂ ਚੀਤ
ਲੈ ਖੁਸ਼ੀ ਆਪਣੀ ਭੈਣ ਤਾਂ ਐ ਬਹਿ ਗਈ ਜਿਵੇਂ ਵੀ ਕੋਈ ਕੰਮ ਕਾਰ ਹੀ ਨਹੀਂ ਹੁੰਦਾ।
ਇੱਕ ਕਰ ਕਰ ਦਿਓ, ਚਾਹ ਬਣਾਓ।
ਪੈਕ ਕਰ ਦੋ।
ਹੈ?
ਰਿਪਨ, ਲਿਸਨ,
ਚਾਹ ਬਣਾਓ।
ਹਾਂਜੀ, ਨਹੀਂ ਨਹੀਂ, ਚਾਹ ਆਹ ਦੇਖ ਲਓ ਇੱਧਰ, ਕਹਿੰਦੇ ਚਾਹ ਬਣਾਓ, ਕਹਿੰਦੇ ਮੈਂ ਥੱਕ ਗਈ।
ਪੈਕ ਕਰ ਦੋ, ਪੈਕ ਕਰ ਦੋ, ਆਪਾਂ ਲੈ ਜਾਣਾ। ਓ ਯਾਰ, ਆਪਦੇ ਘਰ
ਭਰਾਵਾ,
ਡਰਾਈਵ ਵਾਲੀ ਲੰਬੀ ਸੀ ਯਾਰ,
ਦਾ ਵੀ ਮੌਜ
ਸਾਢੇ ਪੰਜ ਘੰਟੇ ਡਰਾਈਵ ਕਰਕੇ ਆਈ ਹਾਂ ਮੈਂ।
ਡਰਾਈਵ ਵਾਲੀ ਲੰਬੀ ਸੀ ਬਾਈ, ਸਾਢੇ ਪੰਜ ਘੰਟੇ ਡਰਾਈਵ ਤੋਂ ਆਏ।
ਆ ਕੇ ਚੱਕ ਲਿਆ ਤੂੰ। ਦੇਖੀ, ਇਹਨੂੰ ਖੇਡਣ ਦੀ ਹੋ ਰਹੀ, ਆਈਪੈਡ ਚੱਕ ਲਿਆ ਵੀ ਆਪਾਂ ਛੇਤੀ ਗੇਮ ਖੇਲੀਏ ਕੋਈ ਨਾ।
ਤੇ
ਚਾਹ ਚੂਹ ਪੁੱਛਣ ਦਾ ਨਾਂ ਨਹੀਂ ਦੇਣਾ ਰਵਾਜ ਨਹੀਂ।
ਲੈ ਵੀ ਬੈਨੇ, ਪ੍ਰਾਹੁਣਿਆਂ ਨੂੰ ਚਾਹ ਚੋਂ ਪੁੱਛਣ ਦਾ ਹੱਕ ਹੀ ਨਹੀਂ। ਲੈ ਖੁਸ਼ੀ, ਜਾਓ ਕਿਚਨ 'ਚ, ਆਪ ਹੀ ਬਣਾਉਣੀ ਪੈਣੀ ਹੈ।
ਦੇਵਾਂਗੇ ਆਪਣਾ ਨੇ ਆਪੇ ਪਲਾਨ ਹੁਣ।
ਚਲੋ ਕਿਚਨ 'ਚ
ਇਹ ਤਾਂ ਮੈਨੂੰ ਇਹੀ ਕਹਿੰਦੇ ਸੀ ਵੀ ਤੈਨੂੰ ਆਉਂਦੀ ਨਹੀਂ।
ਬਾਈ ਜੀ। ਲੋ ਬੈਠੇ ਬਈ ਮਿੱਤਰੋ, ਮੈਨੂੰ ਬਈ ਭੁਜੀਆ ਲਿਆ ਦਿਓ ਨਾਲ ਚਾਹ ਦੇ, ਓਕੇ, ਨਾਲ ਬਰਫੀ।
ਉਦੋਂ ਲਿਆ ਨਹੀਂ।
ਆਹ ਦੇਖੋ ਜਵਾਕ ਸਾਡਾ ਹੁਣ ਸਰ ਗੇਮਾਂ ਤੇ ਹੋ ਗਿਆ, ਗੇਮਸ ਗੇਮਸ ਹੈ, ਗੇਮਸ ਖੇਡਣ ਲੱਗਿਆ ਹੁਣ ਸਰ।
ਆ ਜਾ ਮੇਰੇ ਪੀੜੀ ਤੇ ਬਹਿ ਕੇ ਪੀ ਲੈ ਇੱਥੇ ਆ ਕੇ।
ਆ ਪੀੜੀਆਂ ਦਿਖਾਈ ਸੰਦੀਪ, ਕਿੱਥੋਂ ਲਿਆਂਦੀਆਂ ਇਹ? ਲੈ ਵੀ ਚਾਹ ਆ ਗਈ। ਤੇ ਆਹ ਤੁਹਾਨੂੰ ਇੱਧਰ ਫੋਟੋਆਂ ਦਿਖਾ ਦਾਂ, ਆ ਸਾਡੇ ਪਿਛਲੇ ਸਾਲ ਵਾਲੀਆਂ, ਇਹ ਪਿਛਲੇ ਸਾਲ ਵਾਲੀਆਂ ਹੈ ਨਾ।
ਹਾਂ, ਇਹ ਤਾਂ ਮੈਂ ਵੀ ਦੇਖੀ ਨੇ।
ਹੂੰ।
ਆ ਦੇਖੋ ਗੁਰਵੀਰ ਦੀ, ਪਿਛਲੇ ਸਾਲ ਘਰੇ ਪ੍ਰੋਗਰਾਮ ਕਰਾਇਆ ਸੀ ਉਦੋਂ ਦੀਆਂ।
ਆ ਦੇਖ, ਵੱਡਾ ਭਗਤ ਬਣਿਆ ਬੈਠਾ ਗੁੰਨੂ।
ਆ ਵੱਡਾ ਭਗਤ।
ਭੱਗ ਆ ਆ ਜਾ ਪੀੜੀ ਤੇ ਬੈਠਾ ਜਾ।
ਇਹ ਕਿੱਥੋਂ ਲਿਆਂਦੀਆਂ ਸੰਦੀਪ?
ਇਹ ਮਿਲਦੇ ਨੇ ਬਰਮਿੰਘਮ ਵਾਧੂ।
ਬਰਮਿੰਘਮ।
ਆਪਾਂ ਪਾਕਿਸਤਾਨ ਤੋਂ ਲੈ ਕੇ ਆਏ।
ਮੈਂ ਤਾਂ ਕਹਿੰਦਾ ਇਹੋ ਜਿਹਾ ਸਟੋਰ ਸਟੋਰ ਹੀ ਖੋਲ ਦਿੰਦੇ ਅਸੀਂ ਇੰਡੀਆ ਵਾਲਾ ਯਾਰ, ਚੰਗੇ ਪੈਸੇ ਦਿਆ ਕਰੂ ਸਾਨੂੰ। ਬਾਈ ਜਿੰਦੇ, ਸਹੀ ਹੈ ਕਿ ਨਹੀਂ? ਸਹੀ ਹੈ। ਲੈ ਬਈ ਮਠਾਈ, ਸਾਰਾ ਕੁਝ ਮਿਲਦਾ ਇੱਥੇ, ਮਠਾਈਆਂ ਵੀ
ਹਲੇ ਕਾਜੂ ਕਤਲੀ
ਕਾਜੂ
ਮਿਲਦੀਆਂ।
ਆਪਣੀ ਉਹਦੇ ਵਿੱਚ ਪਈ।
ਵਾਲੀ ਦੂਜੀ ਲੈ ਕੇ ਆਵਾਂ।
ਆਹ ਦੇਖ ਲਓ ਬਈ, ਸਾਡੇ ਨਾ ਨਿਆਣੇ ਨੇ ਇਸ ਤਰ੍ਹਾਂ ਲਿਖ ਕੇ ਰੱਖਿਆ ਸੀਗਾ ਵੀ ਫੈਮਿਲੀ ਟਾਈਮ ਹੈ ਇਹ, ਫੈਮਿਲੀ ਟਾਈਮ ਲਿਖਿਆ ਵੀ ਮਾਮਾ ਮਾਮੀ ਨੇ ਇੰਨੀ ਤਰੀਕ ਨੂੰ ਘਰੇ ਆਉਣਾ ਸਾਰਾ, ਫਿਰ ਉਦੋਂ ਅਸੀਂ ਟੁਗੇਦਰ ਹੋਵਾਂਗੇ, ਇਕੱਠੇ ਹੋਵਾਂਗੇ ਸਾਰੇ। ਨਿਆਣਿਆਂ ਨੂੰ ਦੇਖ ਲਓ ਇੰਨਾ ਚਾਅ ਹੁੰਦਾ ਹੈਗਾ। ਉਧਰ ਦੇਖੋ ਜੀ,
ਭਾਈ ਸਾਹਿਬ,
ਸਾਡੇ ਜਮਾਈ ਨੂੰ
ਸਾਡੇ ਜਵਾਈ ਸਾਹਿਬ ਐਨ ਲੱਗੇ ਹੋਏ ਆ, ਮੈਰੀ ਮੈਰੀਨੇਟ ਕਰਨ ਲੱਗੇ ਹੋਏ ਆ, ਕਹਿੰਦੇ ਮਸਾਂ ਮਸਾਂ ਬਾਈ ਆਏ ਆ ਹੈ, ਆਪ ਲੱਗੇ ਹੋਏ ਆ, ਆਪ ਚੁੱਲ੍ਹੇ ਤੇ ਚੜ੍ਹਨਾ ਪੈ ਗਿਆ।
ਕਹਿੰਦੇ ਹੱਥੀ ਤੜਕੇ ਲਾ ਕੇ ਖਵਾਵਾਂਗੇ।
ਚੱਲ ਬਾਈ, ਕੋਈ ਘੱਟ ਸਵਾਦ ਬਣ ਜੂ ਤਾਂ ਕੀ ਹੈ ਸਾਨੂੰ ਤਾਂ।
ਨਹੀਂ, ਇਹ ਬਹੁਤ ਸਵਾਦ ਚੀਜ਼ਾਂ ਬਣਾਉਂਦੇ ਨੇ,
ਇਹ
ਹੂੰ
ਸੁਣੀਆਂ ਸੀ, ਹੁਣ ਖਾ ਕੇ ਵੀ ਦੇਖਾਂਗੇ ਨਾ।
ਇਹ ਸਵਾਦਿਸ਼ਟ।
ਇੰਨੀਆਂ ਸਵਾਦ ਬਣਾਉਂਦੇ ਆ, ਇਹਨਾਂ ਦੇ ਹੱਥ ਦੀ ਉਹ ਖਾਈ ਜਾਣੀ ਆਪਾਂ ਦਸ ਦਿਨ।
ਨਹੀਂ ਨਹੀਂ, ਸੱਚੀ ਮਜ਼ਾਕ ਨਹੀਂ ਹੈਗਾ।
ਨਹੀਂ, ਵੈਸੇ ਹਰਜਿੰਦਰ ਦੇ ਨਾ ਹੱਥ 'ਚ ਜਾਇਕਾ ਹੈ, ਜਾਇਕਾ।
ਜਾਇਕਾ ਤਾਂ ਆਪੇ ਹੋਣਾ ਹੈ।
ਰੈਸਟੋਰੈਂਟ ਨਾ ਖੋਲਦੀ ਆਪਾਂ ਇੱਕ ਇੱਥੇ
ਸਹੀ ਹੈ, ਰੈਸਟੋਰੈਂਟ ਨਾ ਖੋਲ ਲਈਏ। ਚਾਹ ਪਾਣੀ ਪੀ ਲਿਆ ਵੀ, ਲੈ ਹੁਣ ਘਰ ਦੇਖ ਲਈਏ ਸਾਰਾ ਪਿਛਲੇ ਪਾਸੇ। ਜਦੋਂ ਰਿਸ਼ਤੇਦਾਰ ਨਵੇਂ ਨਵੇਂ ਘਰੇ ਆਉਂਦਾ ਨਾ, ਫਿਰ ਐ ਹੁੰਦਾ ਵੀ ਗੇੜਾ ਦੀਏ। ਪੰਜਾਬ ਚ ਆ ਕੇ ਤਾਂ ਇਹੀ ਹੁੰਦਾ ਸਾਰੇ ਕਿਤੇ ਚੱਪਲਾਂ ਹੀ ਲੱਭਦੀਆਂ।
ਚੱਪਲਾਂ ਭਰਾਵਾ ਹੈਗੀ ਨੇ, ਗੰਦੀਆਂ ਗੰਦੀਆਂ ਪਈਆਂ ਨੇਗੀਆਂ।
ਚੱਲ ਫਿਰ ਬਾਹਰੇ ਆ ਜੀ ਬਾਈ, ਠੰਡ ਬਹੁਤ ਆ ਯਾਰ ਬਾਹਰ ਹਨਾ, ਹਵਾ ਕਿੰਨੀ ਤੇ ਚੱਲ ਰਹੀ ਹੈ। ਆ ਨਿਆਣੇ ਦੇ ਖੇਡਣ ਨੂੰ ਆ ਗਿਆ ਝੂਲਾ। ਖੁਸ਼ੀ, ਆਪਣੇ ਤਾਂ ਮੇਲਿਆਂ 'ਚ ਹੀ ਲਾਇਆ ਹੁੰਦਾ ਇਹ ਹਨਾ।
ਆਪਣੇ ਉਹ ਨਹੀਂ ਨਾ ਕਰ ਸਕਦੇ, ਇਹ ਤਾਂ ਵਧੀਆ ਵਾਲਾ ਰਿਪਨ ਗੁੰਨੂ ਦੇ ਖੇਡਣ ਜੰਪ ਕਰਦੇ ਹੁੰਦੇ ਆ ਉਹਦੇ ਉੱਤੇ।
ਹਾਂ ਅੱਛਾ, ਹਾਂਜੀ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਜਿਹਦੇ ਚ ਪਹੁੰਚਣਾ ਸੀਗਾ ਭੈਣ ਹੋਣਿਆਂ ਦੇ ਘਰ ਲਿਵਰਪੂਲ। ਤੇ ਹੁਣ ਇੱਥੋਂ ਅਸੀਂ ਜਾਣਾਗਾ ਬਰਮਿੰਘਮ। ਇੱਕ ਦਿਨ ਤਾਂ ਬਰਮਿੰਘਮ ਘੁੰਮ ਕੇ ਆਉਣਾ, ਇੱਕ ਦਿਨ ਮੈਨਚੈਸਟਰ ਘੁੰਮ ਕੇ ਆਉਣਾ, ਜਿਹੜੇ ਮਤਲਬ ਇੰਗਲੈਂਡ ਦੇ ਵਧੀਆ ਵਧੀਆ ਸ਼ਹਿਰ ਹੈਗਾ ਤੇ ਉਹ ਸਾਰੇ ਤੁਹਾਨੂੰ ਘੁਮਾਉਣੇ ਹੈਗੇ। ਤੇ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਦੇ ਨਾਲ। ਇੰਗਲੈਂਡ ਤੋਂ ਤੁਹਾਨੂੰ ਸੋਹਣੀ ਸੋਹਣੀ ਦੁਨੀਆ ਦੇਖਣ ਨੂੰ ਮਿਲਦੀ ਰਹੂਗੀ। ਲੜਦੇ ਤਾਂ ਨਹੀਂ ਗੁਆਂਢੀਆਂ ਨਾਲ?
ਸਾਡਾ ਬਹੁਤ ਪਿਆਰ ਹੈ।
ਹੈਂ? ਤੁਹਾਡੇ ਗੁਆਂਢੀ ਕੌਣ ਹੈ?
ਸਾਡਾ ਬਹੁਤ ਪਿਆਰ ਹੈ।
ਗੋਰੇ ਗੋਰੀਆਂ ਕੌਣ?
ਇੱਧਰਲੇ ਸਾਡੇ ਇੰਡੀਅਨ ਹੈਗੀ, ਇੱਧਰਲਾ ਸਾਡਾ ਗੋਰ ਹੈ।
ਇਧਰਲੇ ਇੰਡੀਅਨ ਹੈ, ਇਧਰਲਾ ਗੋਰਾ ਹੈ। ਇੱਟਾਂ ਵੱਟੇ ਖੁਸ਼ੀ ਹੁਣ ਆਪਾਂ ਚਲਾਇਆ ਕਰਨੇ।
ਨਹੀਂ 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 ਨਹੀਂ, ਉਹ ਬੋਰਨ ਪਰ ਇੱਥੇ ਦੀ ਆ।
ਅੱਛਾ, ਇੱਥੋਂ ਦੇ ਬੋਰਨ।
ਹੂੰ।
ਮੈਂ ਕਿਹਾ ਇੱਟਾਂ ਵੱਟੇ ਚਲਾਇਆ ਕਰਨੇ ਖੁਸ਼ੀ ਆਪਾਂ।
ਹੌਲੀ ਬੋਲੋ ਪਹਿਲਾਂ ਤਾਂ।
ਅੱਛਾ, ਪਹਿਲਾਂ ਤਾਂ ਹੌਲੀ ਹੌਲੀ।
ਜਦੋਂ ਅਸੀਂ ਚੱਲ ਗਏ ਉਦੋਂ ਉਹਨਾਂ ਨੇ ਪੁੱਛਣੇ, ਸੈਂਡੀ ਕੌਣ ਆਇਆ ਸੀ ਪਿੱਛੋਂ?
ਚਲੋ ਤੁਸੀਂ ਇੰਤਜ਼ਾਰ ਕਰਿਓ ਨਵੇਂ ਵਲੌਗ ਦਾ। ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।